ਬੱਲੇ ਖਿੱਚ, ਇਹ ਠਾ, ਇਹ ਆ, ਇਹ ਬੱਲੇ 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 ਜ਼ੋਰ ਸਾਣ ਭਿੜ ਪਏ ਰੋਪੜ ਵਾਲਾ ਮਲਤੋਤਾ। ਉਹ ਬੱਲੇ ਬੱਲੇ, ਇਹ ਵੱਡੇ ਮਾਲਾ ਪੁਰਾਣੇ ਪਾਪੀ ਹੈ ਮੇਰੇ ਮਿੱਤਰੋ।
ਰਹੀਆਂ ਸੋਨੀ ਸ਼ੇਰਪੁਰ ਤੇ ਹਰਮਨ ਨਿਧਾਲ, ਹਰਮਨ ਲੀਲਾ ਵਾਲਾ ਸਾਡਾ ਭਰਾ, ਉਹਨਾਂ ਦਾ ਸਨਮਾਨ ਕੀਤਾ ਜਾਵੇਗਾ। ਔਰ ਮੈਚ ਵੀ ਬਹੁਤ ਤਗੜਾ, ਬਲ ਸ਼ੇਰ ਲੀਲਾ ਕੈਨੇਡਾ ਤੋਂ, ਮੇਰੇ ਵਾਲੇ ਮਾਈਕ ਤੇ ਸਾਡਾ ਕਾਲਾ ਰੂੜੇ ਵਾਲਾ ਤੇ ਨਾਲ।
ਲਓ ਸਾਹਮਣੇ ਮਲਤੋਤਾ ਕਬੱਡੀ ਪਾ ਰਿਹਾ। ਇੱਕ ਪਾਸੇ ਮੋਗੇ ਦੀ ਟੀਮ ਹੈ, ਦੂਜੇ ਪਾਸੇ ਰੋਪੜ ਦੀ। ਸੱਦੇ ਲਗਾ ਸੀਰਾ ਵੀ ਮੇਰੇ ਮਿੱਤਰੋ ਦੁਨੀਆ ਦਾ ਪ੍ਰਸਿੱਧ ਜਾਫੀ ਆ, ਪਰ ਵੇਖਾਂਗੇ ਰੋਪੜ ਵਾਲਾ ਮਲਤੋਤਾ। ਉਹ ਬੱਲੇ ਬੱਲੇ, ਇਹ ਵੱਡੇ ਮਾਲਾ ਪੁਰਾਣੇ ਪਾਪੀ ਹੈ ਮੇਰੇ ਮਿੱਤਰੋ। ਨੰਬਰ ਧਾਵੀ ਦਾ। ਉਧਰ ਇੰਦਰਜੀਤ ਜੋਸ਼ਨ ਜਰਮਨੀ ਕਿ ਮੇਰਾ ਟਿੱਬਿਆਂ ਦੇ ਪਿੰਡ ਕੁੜੇ ਤੇ ਮਾੜੀ ਜੱਟ ਦੇ ਹੈਂਡ ਕੁੜੇ, ਮੁੰਡੇ ਫੈਨ ਨੇ ਤੇਰੇ ਸ਼ਹਿਰਾਂ ਦੇ। ਨੰਬਰ ਧਾਵੀ ਦੇ ਹਿੱਸੇ ਜਾ ਜੁੜਿਆ।
ਆ ਪੰਜ ਸਾਈਕਲ ਕੱਢਣ ਲੱਗੇ ਆ ਮੁੰਡੇ, ਜਿਨ੍ਹਾਂ ਨੇ ਲੱਕੀ ਡਰਾ ਦੀਆਂ ਪਰਚੀਆਂ ਪਾਈਆਂ, ਉਹ ਵੀਰ ਵੀ ਆਪੋ ਆਪਣੀਆਂ ਪਰਚੀਆਂ ਕੱਢ ਲੈਣਗੇ। ਲੈ ਵੀ ਬਾਈ, ਪਹਿਲਾਂ ਬਾਹਲਾ ਨੱਚ ਕੇ ਗਿਆ, ਜਿਹਦੀ ਢਾਹ ਕੇ ਹਿੱਕ ਤੇ ਬੈਠੋ। ਆਓ ਸਾਹਮਣੇ ਵੇਖੋ ਸਵਾਦ ਕਬੱਡੀ ਦਾ, ਸਵਾਦ ਕਬੱਡੀ ਦਾ। ਇਧਰ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਪੁੱਜੀਆਂ ਹੋਈਆਂ, ਇਹਨਾਂ ਦਾ ਵੀ ਧੰਨਵਾਦ ਹੈ। ਉਹ ਰੇਡਰ ਦਾ ਜੇ ਮੈਚ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਈਏ ਮੇਰੇ ਵੀਰੋ। ਕਾਪੀ ਵਾਲਾ ਆਵਾਜ਼, ਮੇਰੀ ਬੇਨਤੀ ਹੈ, ਕਾਪੀ ਵਾਲਾ ਭਰਾ ਜ਼ਰੂਰ ਆ ਜਾਵੇ, ਆਪਾਂ ਸਕੋਰ ਦੱਸ ਦਈਏ ਵੀ ਕਿਹੜੀ ਟੀਮ ਜੇਤੂ ਰਹੀ ਹੈ।
ਲਓ ਸਾਹਮਣੇ ਕਬੱਡੀ ਫੇਰ ਪਈ, ਮਲਤੋਤਾ ਰੋਪੜ ਵਾਲਾ। ਉਹ ਥਾਪੀਆਂ, ਉਹ ਜਵਾਨੀ, ਉਹ ਜਵਾਨੀ ਮੇਰੇ ਮਿੱਤਰੋ, ਇੱਕ ਵਾਰੀ ਆਇਆ ਫੇਰ ਨਹੀਂ ਜਵਾਨੀਏ, ਇੱਕ ਵਾਰੀ ਆ ਜਾ ਕਿਤੇ ਫੇਰ ਨਹੀਂ ਜਵਾਨੀਏ। ਲੈ ਵੀ ਕੱਲਾ ਵਾਲਿਆ, ਕੈਮਰਾ ਫੋਕਸ ਕਰੀ ਬਾਈ ਤੇ।
ਸੁਣਿਓ ਜੀ ਸੁਣਿਓ, ਜਿਹੜਾ ਪਹਿਲਾ ਰਿਜ਼ਲਟ ਸੀਗਾ ਮੈਚ ਦਾ ਤੇ ਬੈਲਜੀਅਮ ਦੀ ਟੀਮ ਜਿੱਤ ਗਈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੀ ਹੈ ਮੇਰੇ ਵੀਰੋ। ਫਾਈਨਲ ਮੈਚ ਦੇ ਵਿੱਚ ਖੇਡੇਗੀ ਟੀਮ ਸਮਰਾ ਕਬੱਡੀ ਕਲੱਬ ਬੈਲਜੀਅਮ।
ਦੂਲੇ
ਲੈ ਵੀ ਸੁਖਰਾਜ, ਮੁਬਾਰਕਬਾਦ ਹੈ ਸੁਖਰਾਜ ਨੂੰ। ਲੈ ਵੀ ਸੁਖਰਾਜ ਮਸੇ ਡੋਮਣਾ ਚ ਹੋਇਆ, ਪਰ ਮੁਬਾਰਕਬਾਦ ਹੈ ਵੀਰਿਆ, ਬਹੁਤ ਵੱਡਾ ਧੰਨਵਾਦ ਹੈ।
ਜੀਤਾ ਸਮਾਨ ਵਾਲਾ ਬਾਬਾ ਦੂਲੇ ਵਾਲਾ ਪਿੰਡ ਬਾਬੇ ਦਾ ਜੀਤਾ ਸਮਾਨ ਵਾਲਾ। ਜੇ ਜੱਫਾ ਲੱਗਿਆ ਤਾੜੀ ਚੀਕਾਂ, ਇਹ ਬੱਲੇ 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 ਖਿੱਚ, ਇਹ ਠਾ, ਇਹ ਆ, ਇਹ ਬੱਲੇ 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 ਜ਼ੋਰ ਸਾਣ ਭਿੜ ਪਏ ਸੁਦੌਲਤ ਚ ਸਾਨ ਭਿੜ ਪਏ,
ਸਾਣ ਭਿੜ ਪਏ, ਸਾਣ ਭਿੜ ਪਏ, ਥਾਪੀਆਂ ਵੱਜਦੀਆਂ।
ਕੀ ਹਾਲ ਚਾਲ ਦੋਸਤੋ?
ਇਧਰ ਲਵਜੋਤ ਕੌਰ ਤੇ ਗੁਰਜੋਤ ਕੌਰ ਭਿੰਡੇ ਕਲਾਂ ਤੋਂ ਆਈਆਂ। ਇਹਨਾਂ ਖਿਡਾਰਨਾਂ ਨੂੰ ਵੀ ਬੂਟੇ ਬਾਈ ਨੇ, ਬਾਈ ਸਾਡੇ ਕਾਕੇ ਬਾਈ ਨੇ ਮਿਹਨਤ ਕਰਵਾਈ ਹੈ। ਲਈ ਉਹਦੇ ਉੱਪਰ ਸਾਈਡ ਤੇ ਇੱਕ ਪਰਚੀ ਚੱਕ ਦੋ ਸਾਈਕਲ ਦੀ। ਲੈ ਵੀ ਕਾਲੀਏ ਵਾਲਿਆ ਡਰਾ ਕੱਢਿਆ ਜਾ ਰਿਹਾ ਹੈ। ਕਬੀਲਦਾਰੀਆਂ ਵੱਡੀਆਂ ਨੇ ਅੱਜ ਦੇ ਮੇਲੇ ਦੀਆਂ।
ਕੋਟਲਾ ਤੇ ਕੌਂਕੇ ਇਹ ਪਿੰਡ ਪੱਧਰ ਦਾ ਫਾਈਨਲ ਹੈ, ਡੀਪੀ ਡਰੋਲੀ ਵਾਲਾ
ਕੌਂਕੇ ਤੇ ਇੱਕ ਗੱਲ ਤਾਂ ਸਾਈਕਲ ਗਵਾਂਢ 'ਚ ਹੀ ਰੱਖੋਗੇ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ
ਉਧਰ ਸੁੱਖਾ ਸ਼ੇਰਪੁਰੀ, ਸੁੱਖਾ ਮੁੱਲਾਪੁਰੀਆ, ਸ਼ੇਰਪੁਰ ਪਿੰਡ ਆ, ਵੱਡੇ ਐਲਾਨ ਕਰਾਉਂਦੇ ਆ ਵੀ ਜਿਹੜਾ ਸ਼ੇਰਪੁਰ ਦੀ ਧਰਤੀ ਤੇ ਕਬੱਡੀ ਕੱਪ ਹੋਣਾ ਬੂਟੇ ਉਮਰੀੜੇ ਦਾ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਤੇ ਇੰਦਰਜੀਤ ਜੋਸ਼ਲ ਜਰਮਨੀ ਵੱਲੋਂ ਬੁਲਟ ਨਾਲ ਮਾਨ ਸਨਮਾਨ ਦਿੱਤਾ ਜਾਣਾ। ਮਾਨ ਸਨਮਾਨ ਸਾਨੂੰ ਬਾਬਾ ਜੀ ਨੇ ਬਖਸ਼ੇ, ਵੱਡੇ ਮਾਣ। ਉਧਰ ਸੁੱਖਾ ਸ਼ੇਰਪੁਰ ਮੁੱਲਾਪੁਰ, ਇੰਦਰਜੀਤ ਜੋਸ਼ਲ ਜਰਮਨੀ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਜਿਹਨੇ ਬੂਟੇ ਧਾਲੀਵਾਲ ਉਮਰੇ ਦਾ ਵੱਡਾ ਮਾਣ ਕਰਨਾ।
ਏ ਇੱਥੇ ਇੱਥੇ ਇਹ ਟੀਮਾਂ ਵੀ ਤਿਆਰੀ ਫੜ ਲੈਣ, ਕਿਰਪਾ ਕਰਕੇ ਬੇਨਤੀ ਹੈ ਸਾਰੀਆਂ ਟੀਮਾਂ ਦੇ ਖਿਡਾਰੀਆਂ ਨੂੰ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਨੌਜਵਾਨ ਖਿਡਾਰੀ ਫੇਰ ਵਧਿਆ ਹੋਇਆ, ਫੜਿਆ ਗਿਆ ਪੱਟ, ਲੱਗਿਆ ਜ਼ੋਰ। ਮੇਲਾ ਸ਼ੇਖ ਦੌਲਤ ਪਿੰਡ ਦਾ। ਆਓ ਕਬੱਡੀ ਕਬੱਡੀ ਹੋਈ ਪਈ ਹੈ, ਕਬੱਡੀ ਕਬੱਡੀ ਹੋਈ ਪਈ ਹੈ। ਸਵਰਗੀ ਬਾਪੂ ਤਰਲੋਚਨ ਸਿੰਘ ਕਾਕੀ ਦੀ ਯਾਦ ਹੈ। ਪੂਰਾ ਪਰਿਵਾਰ ਅੱਜ ਦੇ ਮੇਲੇ ਤੇ ਕਹਿੰਦੇ ਨੋਟਾਂ ਦੀ ਵਰਖਾ ਕਰ ਰਿਹਾ।
ਉਧਰ
ਬਹੁਤ ਵੱਡਾ ਧੰਨਵਾਦ ਹੈ ਇੰਦਰਜੀਤ ਬਾਈ ਦਾ ਤੇ ਸੁਖਰਾਜ ਬਾਈ ਦਾ।
ਮਲਤੋਤਾ ਮਲਤੋਤਾ ਰੋਪੜ ਵਾਲਾ ਆ ਥਾਪੀਆਂ ਬਾਹਲੀਆਂ ਮਾਰਦਾ ਬਾਬਾ, ਥਾਪੀਆਂ ਬਾਹਲੀਆਂ ਮਾਰਦਾ। ਲੈ ਵੀ ਸੱਦਿਆ ਗਿਆ ਸੀਰੀਆ, ਫਾੜੇ ਤਿਆਰੀ ਜਵਾਨਾ, ਥਾਪੀਆਂ ਬਾਹਲੀਆਂ ਵੱਜ ਰਹੀਆਂ। ਗਗੜੇ ਵਾਲਾ ਫੜ ਲੈ ਗੁੱਟ, ਫੜ ਲੈ ਗੁੱਟ, ਬੱਲੇ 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 ਬੱਲੇ, ਉੱਠ ਉੱਠ ਗੱਬਰ ਗਾ, ਗਗੜੇ ਵਾਲੇ ਉੱਠ, ਗਗੜੇ ਵਾਲਾ ਉੱਠ, ਗਗੜੇ ਵਾਲੇ ਉੱਠ,
ਉਹ ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ।
ਗਗੜੇ ਵਾਲੇ ਉੱਠ ਕੇ ਮੁਸੀਬਤਾਂ ਮਰਦਾਂ ਤੇ ਪੈਂਦੀ ਰਹਿੰਦੀ ਆ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਆ। ਉੱਠ ਪੁੱਤ ਝੋਟਾ ਮੂਸੇ ਵਾਲਿਆ, ਉਹ ਦਬ ਗਿਆ ਦੁਨੀਆ ਨੇ ਵਹਿਮ ਪਾ ਲਿਆ।
ਦਬ ਗਿਆ ਦੁਨੀਆ ਨੇ ਵਹਿਮ ਪਾ ਲਿਆ, ਪਰ ਵੱਡੇ ਭਰਾਵਾਂ ਦੀ ਹਰ ਸਾਲ ਕਹਿੰਦੇ ਸ਼ੇਖ ਦੌਲਤ ਵਾਲਾ ਕਾਕਾ ਕਈ ਖਿਡਾਰੀ ਇੰਗਲੈਂਡ ਤੋਰਦਾ ਭਰਾਵਾਂ ਕੋਲ, ਪਰ ਇਸ ਸਾਲ ਗੱਲਾਂ ਕਹਿੰਦੇ ਟਿਕਾਣੇ ਲੱਗਣਗੀਆਂ।
ਲਓ
ਰੇਡ ਹਰਚਰਨ ਦੀ ਪੈ ਰਹੀ ਹੈ, ਪਰ ਰੂਟਾਵੇਟਰ ਕਹਿੰਦੇ ਆ ਪਿਆਰ ਦੇ ਨਾਲ ਸੱਦੇ ਵਾਲੀ ਆ, ਸੱਦੇ ਵਾਲੀ ਆ।
ਸੱਦੇ ਲਗਾ, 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 ਖਿੱਚ, ਸੱਦੇ ਲਗਾ, ਸੱਦੇ ਲਗਾ। ਜਦੋਂ ਕਹਿੰਦੇ ਗਵਾਂਢਣ ਆ ਕੇ ਪੁੱਛਦੀ ਨੌ ਨੂੰ ਬਾਪੂ ਜੀ ਨਜ਼ਰ ਨਹੀਂ ਆ ਰਹੇ, ਨਾਲੇ ਸੰਗ ਦੀ ਹੋਊ ਤੇ ਨਾਲੇ ਘੁੰਡ ਕੱਢਦੇ ਬਾਪੂ ਜੀ ਸੁਖਦੌਲਤ ਕੌਡੀ ਖੇਡਣ ਗਏ ਆ, ਸੁਖਦੌਲਤ ਕੌਡੀ ਖੇਡਣ ਗਏ ਆ। ਲਓ ਸਾਹਮਣੇ ਡੀਪੀ ਆ ਗਿਆ ਡਰੋਲੀ ਵਾਲਾ, ਕਰਦੇ ਵੀਰਾ ਗੱਲ, ਡੀਪੀ ਡਰੋਲੀ ਵਾਲਾ।
ਡੀਪੀ ਡਰੋਲੀ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ। ਬੱਬੂ ਖੋਸਾ ਕੋਟਲਾ ਕੇ ਸੰਪਰਕ ਕਰੇ ਗਰਾਊਂਡ ਦੇ ਵਿੱਚ। ਬੱਬੂ ਖੋਸਾ ਕੋਟਲਾ ਇਹ ਵੀ ਵੀਡੀਓ ਵਾਲੀਆਂ ਪਾਉਂਦਾ ਬੂਟਿਆ।
ਹਾਂ, ਬੱਬੂ ਖੋਸਾ ਕੋਟਲਾ ਤੇ ਸੋਨੀ ਉਮਰੀ
ਬੱਬੂ ਖੋਸੇ ਕੋਟਲੇ ਵਾਲੇ ਦਾ ਧੰਨਵਾਦ ਹੈ। ਆਪਣੇ ਲਕੋਕੇ ਵੀ ਕੋਈ ਨਹੀਂ ਰੱਖਿਆ ਮੁੰਡਾ ਧਾਲੀਵਾਲ ਭਾਈਚਾਰੇ ਦਾ, ਧਾਲੀਵਾਲ ਭਾਈਚਾਰੇ ਦਾ, ਸਾਡੇ ਭਾਈਚਾਰੇ ਦਾ ਮੁੰਡਾ।
ਉਹਦੇ ਡਰੋਲੀ ਵਾਲੇ ਡਰੋਲੀ ਵਾਲੇ ਸੰਘਿਆਂ ਦੀ ਵੈਬਸਾਈਟ ਲੱਗੀ ਮੇਰੇ ਮਿੱਤਰ, ਡਰੋਲੀ ਵਾਲੇ ਗਗਨ ਹੋਣਾ ਦਾ, ਜਸ ਘਾਲੀ ਹੋਣਾ ਦਾ ਤੇ ਮਾਲਵਾ ਕਬੱਡੀ ਟੀਵੀ ਵਾਲਿਆਂ ਦਾ ਤੇ ਨਾਲ ਸਪੋਰਟਸ ਲਾਈਵ ਤੇਰਾਂ ਤੇਰੇ ਤੋਂ ਕਮਾਲ ਗੱਲ ਜੀ ਦਾ ਧੰਨਵਾਦ।
ਆਹ ਸਾਹਮਣੇ ਕਬੱਡੀ ਪੈ ਗਈ ਹੈ।
ਹੁਣ ਹੁਣ ਟੱਕਰ
ਹੁਣ ਹੁਣ ਟੱਕਰੇ ਕਿੱਥੇ ਲੋਟ ਆਉਂਦਾ, ਕਿੱਥੇ ਲੋਟ ਆਉਂਦਾ ਹੈ, ਜਿਹੜੇ ਹਿਸਾਬ ਤੇ ਡੰਡ ਜੇ ਮਾਰਦਾ ਨਾ, ਆਓ ਵੇਖ ਬਾਹਲਾ ਖੱਜਲ ਕਰਦਾ ਜਾਫੀਆਂ ਨੂੰ।
ਉਧਰ ਲੈ ਵੀ ਵੀਰੇ ਅੱਜ ਯਾਦ ਆ ਰਹੀ ਆ।
ਯੂ ਐਸ ਏ ਉਹਨਾਂ ਦਾ ਵੀ ਵੱਡਾ ਯੋਗਦਾਨ ਆ। ਬਿੰਦਰ ਸਿੱਧੂ ਮਨੀਲਾ, ਇਹ ਪਹਿਲੀਆਂ ਤੋਂ ਭਰਾ ਕਹਿੰਦੇ ਮੋਢੇ ਨਾਲ ਮੋਢਾ ਲਾ ਕੇ ਖੜਦਾ ਹੈ। ਇਹ ਭਰਾ ਦਾ ਵੀ ਕਹਿੰਦੇ ਬਹੁਤ ਵੱਡਾ ਸਹਿਯੋਗ ਆ। ਮੁਖਤਿਆਰ ਢਿੱਲੋਂ ਯੂਕੇ, ਮਨ ਸ਼ੇਖ ਦੌਲਤ ਕੈਨੇਡਾ, ਸਾਡੀ ਜ਼ਿੰਦਗੀ ਦਾ ਮਾਣ ਹੈ, ਤੇ ਨਾਲ ਕੁਲਦੀਪ ਸਿੱਧਵਾਂ ਕੈਨੇਡਾ, ਇਹਨਾਂ ਵੀਰਾਂ ਦਾ ਵੀ ਵੱਡਾ ਸਹਿਯੋਗ ਆ। ਉੱਥੇ ਸੁਰਿੰਦਰ ਮਾਨਕ ਯੂਕੇ, ਰਾਜਵੀਰ ਮਾਨਕ ਯੂਕੇ, ਦੀਪੂ
ਗੁਰਦੀਪ ਮਾਨਕ ਕਹਿੰਦੇ ਐਕਸ ਸਰਪੰਚ ਸਾਹਿਬ ਮਾਨਕ ਪਿੰਡ ਫਗਵਾੜੇ ਦੇ ਲਾਗੇ ਪੈਂਦਾ, ਬਹੁਤ ਵੱਡਾ ਸਹਿਯੋਗ ਹੈ।
ਰਹੀਆਂ ਸੋਨੀ ਸ਼ੇਰਪੁਰ ਤੇ ਹਰਮਨ ਨਿਧਾਲ, ਹਰਮਨ ਲੀਲਾ ਵਾਲਾ ਸਾਡਾ ਭਰਾ, ਉਹਨਾਂ ਦਾ ਸਨਮਾਨ ਕੀਤਾ ਜਾਵੇਗਾ। ਔਰ ਮੈਚ ਵੀ ਬਹੁਤ ਤਗੜਾ, ਬਲ ਸ਼ੇਰ ਲੀਲਾ ਕੈਨੇਡਾ ਤੋਂ। ਮੇਰੇ ਵਾਲੇ ਮਾਈਕ ਤੇ ਸਾਡਾ ਕਾਲਾ ਰੂੜੇ ਵਾਲਾ ਤੇ ਨਾਲ।
ਲਓ ਸਾਹਮਣੇ ਮਲਤੋਤਾ ਕਬੱਡੀ ਪਾ ਰਿਹਾ। ਇੱਕ ਪਾਸੇ ਮੋਗੇ ਦੀ ਟੀਮ ਹੈ, ਦੂਜੇ ਪਾਸੇ ਰੋਪੜ ਦੀ। ਸੱਦੇ ਲਗਾ ਸੀਰਾ ਵੀ ਮੇਰੇ ਮਿੱਤਰੋ ਦੁਨੀਆ ਦਾ ਪ੍ਰਸਿੱਧ ਜਾਫੀ ਆ, ਪਰ ਵੇਖਾਂਗੇ ਰੋਪੜ ਵਾਲਾ ਮਲਤੋਤਾ। ਉਹ ਬੱਲੇ ਬੱਲੇ, ਇਹ ਵੱਡੇ ਮਾਲਾ ਪੁਰਾਣੇ ਪਾਪੀ ਹੈ ਮੇਰੇ ਮਿੱਤਰੋ। ਨੰਬਰ ਧਾਵੀ ਦਾ। ਉਧਰ ਇੰਦਰਜੀਤ ਜੋਸ਼ਨ ਜਰਮਨੀ ਕਿ ਮੇਰਾ ਟਿੱਬਿਆਂ ਦੇ ਪਿੰਡ ਕੁੜੇ ਤੇ ਮਾੜੀ ਜੱਟ ਦੇ ਹੈਂਡ ਕੁੜੇ, ਮੁੰਡੇ ਫੈਨ ਨੇ ਤੇਰੇ ਸ਼ਹਿਰਾਂ ਦੇ। ਨੰਬਰ ਧਾਵੀ ਦੇ ਹਿੱਸੇ ਜਾ ਜੁੜਿਆ।
ਆ ਪੰਜ ਸਾਈਕਲ ਕੱਢਣ ਲੱਗੇ ਆ ਮੁੰਡੇ ਜਿਨ੍ਹਾਂ ਨੇ ਲੱਕੀ ਡਰਾ ਦੀਆਂ ਪਰਚੀਆਂ ਪਾਈਆਂ, ਉਹ ਵੀਰ ਵੀ ਆਪੋ ਆਪਣੀਆਂ ਪਰਚੀਆਂ ਕੱਢ ਲੈਣਗੇ। ਲੈ ਵੀ ਬਾਈ ਪਹਿਲਾਂ ਬਾਂਹ ਨੱਚ ਕੇ ਗਿਆ, ਜਿਹਦੀ ਢਾਹ ਕੇ ਹਿੱਕ ਤੇ ਬੈਠੋ। ਆਓ ਸਾਹਮਣੇ ਵੇਖੋ ਸਵਾਦ ਕਬੱਡੀ ਦਾ, ਸਵਾਦ ਕਬੱਡੀ ਦਾ। ਇਧਰ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਪੁੱਜੀਆਂ ਹੋਈਆਂ, ਇਹਨਾਂ ਦਾ ਵੀ ਧੰਨਵਾਦ ਹੈ। ਉਹ ਰੇਡਰ ਦਾ ਜੇ ਮੈਚ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਈਏ ਮੇਰੇ ਵੀਰੋ। ਕਾਪੀ ਵਾਲਾ ਆਵਾਜ਼, ਮੇਰੀ ਬੇਨਤੀ ਹੈ ਕਾਪੀ ਵਾਲਾ ਭਰਾ ਜ਼ਰੂਰ ਆ ਜਾਵੇ, ਆਪਾਂ ਸਕੋਰ ਦੱਸ ਦਈਏ ਵੀ ਕਿਹੜੀ ਟੀਮ ਜੇਤੂ ਰਹੀ ਹੈ।
ਲਓ ਸਾਹਮਣੇ ਕਬੱਡੀ ਫੇਰ ਪਈ ਮਲਤੋਤਾ ਰੋਪੜ ਵਾਲਾ। ਉਹ ਥਾਪੀਆਂ, ਉਹ ਜਵਾਨੀ, ਉਹ ਜਵਾਨੀ ਮੇਰੇ ਮਿੱਤਰੋ, ਇੱਕ ਵਾਰੀ ਆਇਆ ਫੇਰ ਨਹੀਂ ਜਵਾਨੀਏ, ਇੱਕ ਵਾਰੀ ਆ ਜਾ ਕਿਤੇ ਫੇਰ ਨਹੀਂ ਜਵਾਨੀਏ। ਲੈ ਵੀ ਕੱਲਾ ਵਾਲਿਆ ਕੈਮਰਾ ਫੋਕਸ ਕਰੀ ਬਾਈ ਤੇ।
ਸੁਣਿਓ ਜੀ ਸੁਣਿਓ, ਜਿਹੜਾ ਪਹਿਲਾ ਰਿਜ਼ਲਟ ਸੀਗਾ ਮੈਚ ਦਾ ਤੇ ਬੈਲਜੀਅਮ ਦੀ ਟੀਮ ਜਿੱਤ ਗਈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੀ ਹੈ ਮੇਰੇ ਵੀਰੋ। ਫਾਈਨਲ ਮੈਚ ਦੇ ਵਿੱਚ ਖੇਡੇਗੀ ਟੀਮ ਸਮਰਾ ਕਬੱਡੀ ਕਲੱਬ ਬੈਲਜੀਅਮ।
ਦੂਲੇ
ਲੈ ਵੀ ਸੁਖਰਾਜ, ਮੁਬਾਰਕਬਾਦ ਹੈ ਸੁਖਰਾਜ ਨੂੰ। ਲੈ ਵੀ ਸੁਖਰਾਜ ਮਸੇ ਡੋਮਣਾ ਚ ਹੋਇਆ, ਪਰ ਮੁਬਾਰਕਬਾਦ ਹੈ ਵੀਰਿਆ, ਬਹੁਤ ਵੱਡਾ ਧੰਨਵਾਦ ਹੈ।
ਜੀਤਾ ਸਮਾਨ ਵਾਲਾ ਬਾਬਾ ਦੂਲੇ ਵਾਲਾ ਪਿੰਡ ਬਾਬੇ ਦਾ ਜੀਤਾ ਸਮਾਨ ਵਾਲਾ। ਜੇ ਜੱਫਾ ਲੱਗਿਆ ਤਾੜੀ ਚੀਕਾ, ਏ ਬੱਲੇ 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 ਖਿੱਚ, ਏ ਠਾ ਏ ਆ, ਏ ਬੱਲੇ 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 ਜ਼ੋਰ ਸਾਨ ਭਿੜ ਪਏ ਸੁਦੌਲਤ ਜੇ ਸਾਨ ਭਿੜ ਪਏ,
ਸਾਨ ਭਿੜ ਪਏ, ਸਾਨ ਭਿੜ ਪਏ, ਥਾਪੀਆਂ ਵੱਜਦੀਆਂ।
ਕੀ ਹਾਲ ਚਾਲ ਦੋਸਤੋ?
ਇਧਰ ਲਾਭਜੋਤ ਕੌਰ ਤੇ ਗੁਰਜੋਤ ਕੌਰ ਭਿੰਡੇ ਕਲਾਂ ਤੋਂ ਆਈਆਂ। ਇਹਨਾਂ ਖਿਡਾਰਨਾਂ ਨੂੰ ਵੀ ਬੂਟੇ ਬਾਈ ਨੇ, ਬਾਈ ਸਾਡੇ ਕਾਕੇ ਬਾਈ ਨੇ ਮਿਹਨਤ ਕਰਵਾਈ ਹੈ। ਲਈ ਉਹਦੇ ਉੱਪਰ ਸਾਈਡ ਤੇ ਇੱਕ ਪਰਚੀ ਚੱਕ ਦੋ ਸਾਈਕਲ ਦੀ। ਲੈ ਵੀ ਕਾਲੀਏ ਵਾਲਿਆ ਡਰਾ ਕੱਢਿਆ ਜਾ ਰਿਹਾ ਹੈ। ਕਬੀਲਦਾਰੀਆਂ ਵੱਡੀਆਂ ਨੇ ਅੱਜ ਦੇ ਮੇਲੇ ਦੀਆਂ।
ਖੋਸਾ ਕੋਟਲਾ ਤੇ ਕੌਂਕੇ ਇਹ ਪਿੰਡ ਪੱਧਰ ਦਾ ਫਾਈਨਲ ਹੈ, ਡੀਪੀ ਡਰੋਲੀ ਵਾਲਾ
ਕੌਂਕੇ ਤੇ ਇੱਕ ਗੱਲ ਤਾਂ ਸਾਈਕਲ ਗਵਾਂਢ 'ਚ ਹੀ ਰੱਖੋਗੇ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ
ਉਧਰ ਸੁੱਖਾ ਸ਼ੇਰਪੁਰੀ, ਸੁੱਖਾ ਮੁੱਲਾਪੁਰੀਆ, ਸ਼ੇਰਪੁਰ ਪਿੰਡ ਆ, ਵੱਡੇ ਐਲਾਨ ਕਰਾਉਂਦੇ ਆ ਵੀ ਜਿਹੜਾ ਸ਼ੇਰਪੁਰ ਦੀ ਧਰਤੀ ਤੇ ਕਬੱਡੀ ਕੱਪ ਹੋਣਾ, ਬੂਟੇ ਉਮਰੀੜੇ ਦਾ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਤੇ ਇੰਦਰਜੀਤ ਜੋਸ਼ਨ ਜਰਮਨੀ ਵੱਲੋਂ ਬੁਲਟ ਨਾਲ ਮਾਨ ਸਨਮਾਨ ਦਿੱਤਾ ਜਾਣਾ। ਮਾਨ ਸਨਮਾਨ ਸਾਨੂੰ ਬਾਬਾ ਜੀ ਨੇ ਬਖਸ਼ੇ ਵੱਡੇ ਮਾਣ। ਉਧਰ ਸੁੱਖਾ ਸ਼ੇਰਪੁਰ ਮੁੱਲਾਪੁਰ, ਇੰਦਰਜੀਤ ਜੋਸ਼ਨ ਜਰਮਨੀ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਜਿਹਨੇ ਬੂਟੇ ਢਾਲੀ ਵਾਲ ਊਰੇ ਦਾ ਵੱਡਾ ਮਾਣ ਕਰਨਾ।
ਏ ਇੱਥੇ ਇੱਥੇ ਇਹ ਟੀਮਾਂ ਵੀ ਤਿਆਰੀ ਫੜ ਲੈਣ, ਕਿਰਪਾ ਕਰਕੇ ਬੇਨਤੀ ਹੈ ਸਾਰੀਆਂ ਟੀਮਾਂ ਦੇ ਖਿਡਾਰੀਆਂ ਨੂੰ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਨੌਜਵਾਨ ਖਿਡਾਰੀ ਫੇਰ ਵਧਿਆ ਹੋਇਆ ਹੈ, ਫੜਿਆ ਗਿਆ ਪੱਟ, ਲੱਗਿਆ ਜ਼ੋਰ, ਮੇਲਾ ਸ਼ੇਖ ਦੌਲਤ ਪਿੰਡ ਦਾ ਹੈ। ਆਓ ਕਬੱਡੀ ਕਬੱਡੀ ਹੋਈ ਪਈ ਹੈ, ਕਬੱਡੀ ਕਬੱਡੀ ਹੋਈ ਪਈ ਹੈ। ਸਵਰਗੀ ਬਾਪੂ ਤਰਲੋਚਨ ਸਿੰਘ ਕਾਕੀ ਦੀ ਯਾਦ ਹੈ, ਪੂਰਾ ਪਰਿਵਾਰ ਅੱਜ ਦੇ ਮੇਲੇ ਤੇ।